ਜਿਨ੍ਹਾਂ ਦਾ ਪਿਛਲੇ ਦਿਨੀ ਰਾਜਸਥਾਨ ਦੇ ਵਿੱਚ ਇੱਕ ਮਨੂਵਾਦੀ ਸੋਚ ਦੇ ਮਾਸਟਰ ਵੱਲੋਂ ਉਹਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰਤਾ। ਉਹਦਾ ਕਸੂਰ ਕੀ ਸੀ? ਸਿਰਫ ਉਹਦੇ ਘੜੇ ਦੇ ਵਿੱਚੋਂ ਪਾਣੀ ਪਾ ਲਿਆ। ਉਹ ਮਾਸੂਮ ਨੂੰ ਕੀ ਪਤਾ ਸੀ ਵੀ ਇੱਥੇ ਭਾਰਤ ਦੇ ਵਿੱਚ ਜਨਮ ਲੈਣ ਦੀ ਐਡੀ ਵੱਡੀ ਸਜ਼ਾ ਮਿਲਦੀ ਘੜੇ 'ਚ ਪਾਣੀ ਪੀਣ ਦਾ।
ਪ੍ਰਦੇਸ਼ ਦੀ ਜਿਹੜੀ ਸਰਕਾਰ ਆ, ਇੰਨੀ ਕਰੂਰ ਸਰਕਾਰ ਆ ਕਿ ਜਦੋਂ ਉਹਨਾਂ ਨੇ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਲਾਠੀਚਾਰਜ ਕੀਤਾ ਗਿਆ। ਉਸ ਬੱਚੇ ਦੇ ਪਿਓ ਦੇ ਸਿਰ ਦੇ ਉੱਤੇ ਡਾਂਗ ਮਾਰ ਕੇ ਉਹਦਾ ਸਿਰ ਪਾੜ ਦਿੱਤਾ ਗਿਆ।
ਸਿੱਖਿਆ ਦਿੱਤੀ ਹੈ, ਕਹਿੰਦੇ, ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।
ਸਤਿ ਸ੍ਰੀ ਅਕਾਲ ਜੀ, SMZ ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਰਮਨ ਔਲਖ। ਇਸ ਵਕਤ ਅਸੀਂ ਘੰਟਾ ਘਰ ਮੌਜੂਦ ਹਾਂ। ਜਿਸ ਤਰ੍ਹਾਂ ਕਿ ਤੁਸੀਂ ਮੇਰੇ ਪਿੱਛੇ ਭੀੜ ਵੇਖ ਰਹੇ ਹੋਵੋਗੇ, ਇਸ ਵਕਤ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਵਾ। ਤੁਹਾਨੂੰ ਦੱਸ ਦਈਏ ਕਿ ਇਹ ਪ੍ਰੋਟੈਸਟ ਕਿਸ ਲਈ ਕੀਤਾ ਜਾ ਰਿਹਾ ਵਾ। ਸਮੇਂ-ਸਮੇਂ ਸਿਰ ਇਸ ਧਰਤੀ ਤੇ ਗੁਰੂ ਪੀਰ ਪੈਗੰਬਰ ਆਏ ਨੇ, ਉਹਨਾਂ ਨੇ ਜਾਤੀ ਪਾਤੀ ਤੋਂ ਉੱਠ ਕੇ ਗੱਲ ਕੀਤੀ ਆ, ਪਰ ਹੱਲੇ ਵੀ ਕੁਝ ਲੋਕ ਭੱਦੀ ਮਾਨਸਿਕਤਾ ਦੇ ਸ਼ਿਕਾਰ ਨੇ। ਇਸ ਤਰ੍ਹਾਂ ਦਾ ਇੱਕ ਵਾਕਿਆ ਰਾਜਸਥਾਨ ਦੇ ਵਿੱਚ ਇੱਕ 9 ਸਾਲ ਦੇ ਬੱਚੇ ਨਾਲ ਹੋਇਆ। 9 ਸਾਲ ਦੇ ਬੱਚੇ ਨਾਲ 3 ਤਰੀਕ ਨੂੰ ਇਹ ਵਾਕਿਆ ਹੁੰਦਾ ਵਾ। ਸਿਰਫ ਘੜਾ ਖੁੱਲਾ ਸੀਗਾ, ਉਸਨੇ ਘੜੇ ਚੋਂ ਪਾਣੀ ਪੀਤਾ ਨਹੀਂ, ਸਿਰਫ ਘੜੇ ਨੂੰ ਹੱਥ ਲਾਇਆ ਤੇ ਉਸ ਨੂੰ ਇਹ ਸਜ਼ਾ ਮਿਲੀ ਗਈ ਹੈ ਕਿ ਉਸ ਬੱਚੇ ਨੂੰ ਇੰਨਾ ਕੁ ਕੁੱਟਿਆ ਗਿਆ ਵਾ ਕਿ ਉਹਦੇ ਟੀਚਰ ਵੱਲੋਂ, ਜਿਸ ਸਕੂਲ ਦੇ ਵਿੱਚ ਪੜ੍ਹਦਾ ਸੀਗਾ, ਉਸ ਟੀਚਰ ਵੱਲੋਂ ਇੰਨਾ ਕੁ ਮਾਰਿਆ ਗਿਆ ਤੇ 13 ਤਰੀਕ ਨੂੰ ਉਸ ਬੱਚੇ ਦੀ ਮੌਤ ਹੋ ਜਾਂਦੀ ਆ। ਸਿਰਫ ਕਿ ਉਹ ਸ਼ੂਦਰ ਜਾਤੀ ਦਾ ਸੀ, ਰਵਿਦਾਸੀਆ ਸੀ, ਇਸ ਲਈ ਉਸ ਟੀਚਰ ਵੱਲੋਂ ਉਸ ਬੱਚੇ ਨੂੰ ਇੰਨਾ ਮਾਰਿਆ ਜਾਂਦਾ ਵਾ ਤੇ ਉਸ ਬੱਚੇ ਦੀ 13 ਤਰੀਕ ਨੂੰ ਮੌਤ ਹੋ ਜਾਂਦੀ ਹੈ। ਆਪਾਂ ਗੱਲਬਾਤ ਕਰ ਲੈਂਦੇ ਹਾਂ ਜਿਹੜੇ ਇੱਥੇ ਦੇ ਜਿਹੜੇ ਲੋਕ ਪ੍ਰੋਟੈਸਟ ਕਰਨ ਆਏ ਨੇ ਉਸ ਬੱਚੇ ਨੂੰ ਲੈ ਕੇ। ਇਹ ਕੋਈ ਉਹਨਾਂ ਦੇ ਰਿਸ਼ਤੇਦਾਰ ਨਹੀਂ ਹੈ, ਇਹ ਇਨਸਾਨੀਅਤ ਦੀ ਕਦਰ ਕਰਦੇ ਨੇ, ਇਨਸਾਨੀਅਤ ਦੀ ਖਾਤਰ ਇਹ ਲੋਕ ਇੱਥੇ ਪਹੁੰਚੇ ਨੇ। ਆਪਾਂ ਗੱਲਬਾਤ ਕਰਾਂਗੇ ਉਹਨਾਂ ਲੋਕਾਂ ਨਾਲ, ਪੂਰੀ ਜਾਣਕਾਰੀ ਲਵਾਂਗੇ। ਇਸ ਵਕਤ ਸਾਡੇ ਨਾਲ ਮੌਜੂਦ ਨੇ ਸੰਤ ਭਰੋ ਰਾਮ ਜੀ, ਕੁਲਵੰਤ ਸਿੰਘ ਜੀ, ਕੁਲਵੰਤ ਰਾਮ ਭਰੋ ਰਾਮ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਕਿ ਇਹਦੀ ਭੱਦੀ ਜਿਹੜੀ ਕਿ ਬੱਚੇ ਨਾਲ ਜਿਹੜੀ ਕਿ ਹਰਕਤ ਹੋਈ ਹੈ, ਉਸ ਨੂੰ ਲੈ ਕੇ ਕੀ ਬਿਆਨ ਹੈ ਤੁਹਾਡੇ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਅੱਜ ਸਾਡੇ ਬਹੁਤ ਹੀ ਸਤਿਕਾਰ ਇੰਦਰ ਮੇਘਵਾਲ ਜੀ, ਜਿਨ੍ਹਾਂ ਦਾ ਪਿਛਲੇ ਦਿਨੀ ਰਾਜਸਥਾਨ ਦੇ ਵਿੱਚ ਇੱਕ ਮਨੂਵਾਦੀ ਸੋਚ ਦੇ ਮਾਸਟਰ ਵੱਲੋਂ ਉਹਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰਤਾ। ਉਹਦਾ ਕਸੂਰ ਕੀ ਸੀ? ਸਿਰਫ ਉਹਦੇ ਘੜੇ ਦੇ ਵਿੱਚੋਂ ਪਾਣੀ ਪਾ ਲਿਆ। ਉਹ ਮਾਸੂਮ ਨੂੰ ਕੀ ਪਤਾ ਸੀ ਵੀ ਇੱਥੇ ਭਾਰਤ ਦੇ ਵਿੱਚ ਜਨਮ ਲੈਣ ਦੀ ਐਡੀ ਵੱਡੀ ਸਜ਼ਾ ਮਿਲਦੀ ਘੜੇ 'ਚ ਪਾਣੀ ਪੀਣ ਦਾ। ਇੱਕ ਪਾਸੇ Punjab ਦੇ ਵਿੱਚ ਅਸੀਂ ਗੁਰੂਆਂ ਪੀਰਾਂ ਦੇ ਸ਼ਹੀਦੀ ਦਿਹਾੜਿਆਂ ਦੇ ਉੱਤੇ, ਸਮਾਗਮਾਂ ਦੇ ਉੱਤੇ ਅਸੀਂ ਮਿੱਠੇ ਜਲ ਦੀਆਂ ਸੇਵਾਵਾਂ ਕਰਦੇ ਹਾਂ, ਪਰ ਦੂਸਰੀ ਸਟੇਟਾਂ ਦੇ ਵਿੱਚ ਪਾਣੀ ਪੀਣਾ ਵੀ ਗੁਨਾਹ ਆ। ਜੇ ਇਹ ਜਿਹੜਾ ਸਾਰਾ ਸਿਸਟਮ ਆ, ਇਹ ਸਰਕਾਰ ਨੇ ਜੇ ਇਹਨੂੰ ਲਾਗੂ ਕਰ ਲਵੇ, ਸਖਤੀ ਨਾਲ ਲਾਗੂ ਕਰੇ, ਤਾਂ ਮੇਰਾ ਖਿਆਲ ਹੈ ਕੋਈ ਬੱਚਾ ਨਾ ਮਰੇ, ਇੱਥੇ ਜਾਤ ਪਾਤ ਦਾ ਸੰਤਾਪ ਕਿਸੇ ਨੂੰ ਭੋਗਣਾ ਨਾ ਪਵੇ।
ਸਮੇਂ ਦੀ ਲੋੜ ਅਨੁਸਾਰ ਗੁਰੂ ਪੀਰ ਪੈਗੰਬਰ ਧਰਤੀ ਤੇ ਆਏ ਨੇ, ਸਮਝਾ ਸਮਝਾ ਚੱਲੇ ਗਏ ਨੇ, ਪਰ ਲੋਕਾਂ ਨੂੰ ਕਿਉਂ ਨਹੀਂ ਸਮਝ ਆ ਰਹੀ?
ਲੋਕਾਂ ਨੇ ਮੰਨਿਆ, ਜੇ ਲੋਕਾਂ ਨੇ ਉਹਨਾਂ ਦੀ ਗੱਲ ਮੰਨੀ ਹੁੰਦੀ, ਅੱਜ ਆਹ ਸੰਤਾਪ ਨਾ ਭੋਗਣਾ ਪੈਂਦਾ। ਔਰ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ, ਉਹਨਾਂ ਨੇ ਵੀ ਜਦੋਂ ਪੜ੍ਹਦੇ ਸੀਗੇ, ਉਹਨਾਂ ਨੇ ਵੀ ਆਪਣਾ ਸੰਤਾਪ ਆਪਣੇ ਸਰੀਰ ਤੇ ਹੰਢਾਇਆ ਇਹ ਜਾਤ ਪਾਤ ਦਾ। ਔਰ ਉਹਨਾਂ ਨੂੰ ਵੀ ਵੱਖਰੇ ਵੱਖਰੇ ਘੜਿਆਂ ਦੇ ਵਿੱਚੋਂ ਪਾਣੀ ਪਿਆ, ਮਤਲਬ ਵੀ ਉਸ ਵੇਲੇ ਵੀ ਵੱਖਰੇ ਵੱਖਰੇ ਉਹਨਾਂ ਨੂੰ ਵੀ ਜਦੋਂ ਦੂਸਰੇ ਘੜੇ ਚੋਂ ਪਾਣੀ ਪੀਂਦਾ, ਉਹਨਾਂ ਨੂੰ ਵੀ ਸਜ਼ਾ ਮਿਲਦੀ ਸੀ। ਇਹ ਜਿਹੜੀ ਸਰਕਾਰਾਂ ਨੂੰ ਚਾਹੀਦਾ ਕਿ ਇਹ ਜਿਹੜਾ ਸਿਸਟਮ ਹੈ ਇਹਨੂੰ ਖਤਮ ਕਰਕੇ ਇੱਕ ਨਵਾਂ ਸਮਾਜ ਸਿਰਜਣਾ ਚਾਹੀਦਾ, ਜਾਂ ਤਾਂ ਜੋ ਕਿਸੇ ਦਾ ਕਤਲ ਨਾ ਹੋਵੇ, ਕਿਸੇ ਦਾ ਮਾਂ ਦੀ ਗੋਦ ਸੁੰਨੀ ਨਾ ਹੋਵੇ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਹੈ, ਤੇ ਬਾਣੀ ਵਿੱਚ ਆਹ ਸ਼ਬਦ ਲਿਖੇ ਗਏ ਨੇ, ਤਾਂ ਕੁਦਰਤੀ ਦੇਣ ਹੈ। ਫਿਰ ਕੀ ਕਾਰਨ ਹੈ ਕਿ ਇਸ ਬੱਚੇ ਨੂੰ ਇੰਨੀ ਭਾਰੀ ਸਜ਼ਾ ਦਿੱਤੀ ਗਈ ਹੈ?
ਗੁਰੂਆਂ ਨੇ ਤਾਂ ਸਾਨੂੰ ਬਹੁਤ ਕੁਛ ਕਿਹਾ, ਪਰ ਅਸੀਂ ਗੁਰੂਆਂ ਦੀ ਗੱਲ ਮੰਨੀ ਨਹੀਂ। ਉਹ ਜੇ ਅਸੀਂ ਗੁਰੂਆਂ ਦੀ ਗੱਲ ਮੰਨੀ ਹੁੰਦੀ, ਅੱਜ ਸਾਨੂੰ ਸੰਤਾਪ ਨਾ ਭੋਗਣਾ ਪੈਂਦਾ। ਹਾਂਜੀ, ਜੋ ਉਹਨਾਂ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿਹੜਾ ਉਹਨਾਂ ਨੇ ਪਵਨ ਨੂੰ ਕਿਹਾ ਪਵਨ ਗੁਰੂ,
ਪਾਣੀ ਨੂੰ ਪਿਤਾ ਕਿਹਾ, ਧਰਤੀ ਨੂੰ ਮਾਤਾ ਕਿਹਾ।
ਪਿਤਾ ਕਿਹਾ ਆ, ਧਰਤੀ ਨੂੰ ਮਾਤਾ ਕਿਹਾ ਆ। ਇਹ ਧਰਤੀ ਦੇ ਵਿੱਚੋਂ ਸਾਨੂੰ ਪਾਣੀ ਮਿਲਦਾ। ਅੱਜ ਪਾਣੀ ਦੇ ਨਾਲ ਕੀ ਕੀ ਆ, ਸਾਡੇ ਇੱਥੇ ਵੀ ਰਾਜਸਥਾਨ ਵਾਲਾ ਹਾਲ ਹੋ ਜਾਣਾ। ਸਰਕਾਰਾਂ ਇੱਕ ਪਾਸੇ ਕਹਿੰਦੀਆਂ ਝੋਨਾ ਨਾ ਲਾਓ, ਤੁਸੀਂ ਆਹ ਫਸਲਾਂ ਲਾਓ, ਦੂਜੇ ਪਾਸੇ ਉਹ ਫਸਲਾਂ ਦਾ ਨਾ ਉਹਨਾਂ ਨੂੰ ਕੋਈ ਮੁਆਵਜ਼ਾ ਦਿੰਦੇ ਆ, ਨਾ ਉਹਦਾ ਕੋਈ ਮੁੱਲ ਲਾਉਂਦੇ ਆ, ਉਹ ਬੀਜ ਵੀ ਨਕਲੀ ਦਿੰਦੇ ਆ। ਜਿਹੜੇ ਝੋਨੇ ਆ, ਜੇ ਸਰਕਾਰ ਇੱਕ ਪਾਸੇ ਟਾਰਾ ਮਾਰਦੀ ਆ ਵੀ ਝੋਨਾ ਨਾ ਲਾਓ, ਜੇ ਸਰਕਾਰ ਨਾ ਖਰੀਦੇ, ਕਿਸੇ ਨਾਲ ਆਪੇ ਨਹੀਂ ਲਾਉਣਾ।
ਤੇ ਉੱਥੇ ਦੀ ਸਰਕਾਰ ਨੇ ਕੁਝ ਉਸ ਜਿਹੜਾ ਬੰਦੇ ਨੂੰ ਕੀ ਅਰੈਸਟ ਕੀਤਾ ਜਾਂ ਕੁਝ ਕੀਤਾ?
ਅਰੈਸਟ ਕੀਤਾ, ਪਰ ਮੇਰੇ ਹਿਸਾਬ ਨਾਲ ਤਾਂ ਉਹਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ। ਜੈ ਗੁਰਦੇਵ, ਧੰਨਵਾਦ।
ਇਹ ਸਨ ਸਾਡੇ ਨਾਲ ਸੰਤ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਆ। ਆਪਾਂ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ, ਪੁੱਛਾਂਗੇ, ਗੱਲਬਾਤ ਕਰਾਂਗੇ ਸਾਰੀ ਉਹਨਾਂ ਨਾਲ। ਹੁਣ ਸਾਡੇ ਨਾਲ ਮੌਜੂਦ ਨੇ ਆਨੰਦ ਕਿਸ਼ੋਰ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ ਜੀ। ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਤਾਂ ਉਸ ਬੱਚੇ ਦਾ ਨਾਮ ਦੱਸੋ, ਕੀ ਨਾਮ ਸੀ?
ਉਸ ਬੱਚੇ ਦਾ ਨਾਮ ਇੰਦਰ ਮੇਘਵਾਲ ਸੀ, ਜੋ ਰਾਜਸਥਾਨ ਦੇ ਜਲੌਰ ਜ਼ਿਲ੍ਹੇ ਦਾ ਰਹਿਣ ਵਾਲਾ ਸੀ, ਜਿਸ ਦੀ ਉਮਰ ਸਿਰਫ 9 ਸਾਲ ਸੀ।
ਸਰ, ਕਿਹਾ ਜਾਂਦਾ ਸਰ, ਜਿਸ ਤਰ੍ਹਾਂ ਕਿ ਆਪਣਾ ਭਾਰਤ ਆਜ਼ਾਦ ਵਾ, ਕੀ ਇਹ ਆਪਾਂ ਆਜ਼ਾਦੀ ਦਾ ਆਨੰਦ ਮਾਣ ਰਹੇ ਆ?
ਜੀ ਬਿਲਕੁਲ, ਤੁਸੀਂ ਆਪਣੇ ਆਪ ਦੇਖ ਲਓ ਕਿ ਜਿਹੜੀ ਅਸੀਂ ਤਾਂ ਸਾਡਾ ਨਾਅਰਾ ਅੱਜ ਦਾ ਇਹੀ ਹੈ ਵੀ ਆਜ਼ਾਦੀ ਨਹੀਂ ਗੁਲਾਮੀ ਹੈ, ਗੁਲਾਮੀ ਹੈ, ਗੁਲਾਮੀ ਹੈ। ਤਾਂ ਜੇ ਅੱਜ 75 ਸਾਲਾਂ ਬਾਅਦ ਵੀ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਅੱਜ ਤੋਂ 125 ਸਾਲ ਪਹਿਲਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨਾਲ ਇਹ ਸੇਮ ਜਿਹੜਾ ਇਹ ਵਾਕਿਆ ਹੋਇਆ ਸੀ। ਜਦੋਂ ਉਹਨਾਂ ਨੇ ਸਕੂਲ ਦੇ ਵਿੱਚ ਪਾਣੀ ਦੇ ਘੜੇ ਨੂੰ ਹੱਥ ਲਾਇਆ ਤਾਂ ਮਾਸਟਰ ਨੇ ਉਹਨਾਂ ਨੂੰ ਵੀ ਕੁੱਟਿਆ, ਲੇਕਿਨ ਉਹਨਾਂ ਦੀ ਕਿਸਮਤ ਚੰਗੀ ਸੀ, ਉਦੋਂ ਬਚ ਗਏ। ਔਰ ਉਹਨਾਂ ਨੇ ਕਸਮ ਖਾਧੀ ਕਿ ਜਿਹੜੇ ਮੇਰੇ ਸਮਾਜ ਦੇ ਲੋਕਾਂ ਦੇ ਨਾਲ ਇਹ ਵਤੀਰਾ ਹੋ ਰਿਹਾ ਕਿ ਮੈਂ ਇਹੋ ਜਿਹਾ ਦੇਸ਼ ਦੇ ਅੰਦਰ ਮਿਸਾਲ ਪੈਦਾ ਕਰਾਂਗਾ ਕਿ ਆਉਣ ਵਾਲੇ ਸਮੇਂ ਸਾਡੇ ਲੋਕਾਂ ਦੇ ਨਾਲ ਇਹ ਕੁਝ ਨਾ ਹੋਵੇ। ਲੇਕਿਨ ਆਜ਼ਾਦੀ ਦੇ 75 ਸਾਲ ਬਾਅਦ ਵੀ ਜਿੱਥੇ ਅੱਜ ਆਪਾਂ ਡਿਜੀਟਲ ਇੰਡੀਆ ਦਾ ਨਾਮ ਦੇ ਰਹੇ ਹਾਂ ਜਾਂ ਹੋਰ ਰੋਟੀ ਬੇਟੀ ਦੀ ਸਾਂਝ ਦੱਸਦੇ ਹਾਂ, ਜਾਤ ਪਾਤ ਵਿਵਸਥਾ ਨੂੰ ਖਤਮ ਕਰਨ ਦੀ ਗੱਲ ਕਰਦੇ ਹਾਂ, ਉਹਦੇ ਬਾਵਜੂਦ ਵੀ ਅੱਜ ਜਿਹੜਾ ਆ ਰਾਜਸਥਾਨ ਦੀ ਜਿਹੜੀ ਇਹ ਘਟਨਾ ਜਿਹੜੀ ਝੰਜੋੜ ਕੇ ਰੱਖ ਰਹੀ, ਜਿਹਨੇ ਪੂਰੇ ਐਸਸੀ ਸਮਾਜ ਦੇ ਹਿਰਦੇ ਨੂੰ ਬਲੂੰਦ ਕਰਕੇ ਰੱਖ ਦਿੱਤਾ।
ਸਰ, ਇੱਕ 9 ਸਾਲ ਦੇ ਬੱਚੇ ਨਾਲ ਮੰਦਭਾਗੀ ਘਟਨਾ ਹੁੰਦੀ ਹੈ, ਕੀ ਬੀਤਦੀ ਹੋਵੇਗੀ ਉਹਦੇ ਮਾਂ ਪਿਓ ਦੀ? ਤੁਸੀਂ ਉਹਨਾਂ ਦੇ ਕੋਈ ਰਿਸ਼ਤੇਦਾਰ ਹੋ? ਤੁਸੀਂ ਇਨਸਾਨੀਅਤ ਦੀ ਖਾਤਰ ਆਏ ਹੋ?
ਦੇਖੋ, ਸਾਡਾ ਸਿਰਫ ਸਮਾਜਿਕ ਸਾਂਝ ਆ ਔਰ ਜਿਹੜੇ ਅੱਜ ਇਹ ਹਜ਼ਾਰਾਂ ਲੋਕ ਇੱਥੇ ਇਕੱਠੇ ਹੋਏ ਆ, ਉਹ ਸਿਰਫ ਆਪਣੇ ਸਮਾਜ ਦੇ ਚਿੰਤਕ ਲੋਕ ਨੇ, ਜਾਗਦੀਆਂ ਜ਼ਮੀਰਾਂ ਵਾਲੇ ਲੋਕ ਨੇ। ਰਹੀ ਗੱਲ ਜਿਹੜੀ ਤੁਸੀਂ ਉਸ ਬੱਚੇ ਦੀ ਪਰਿਵਾਰ ਦੀ ਗੱਲ ਕੀਤੀ, ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਉਸ ਪ੍ਰਦੇਸ਼ ਦੀ ਜਿਹੜੀ ਸਰਕਾਰ ਆ, ਇੰਨੀ ਕਰੂਰ ਸਰਕਾਰ ਆ ਕਿ ਜਦੋਂ ਉਹਨਾਂ ਨੇ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਲਾਠੀਚਾਰਜ ਕੀਤਾ ਗਿਆ। ਔਰ ਮੈਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਉਸ ਬੱਚੇ ਦੇ ਪਿਓ ਦੇ ਸਿਰ ਦੇ ਉੱਤੇ ਡਾਂਗ ਮਾਰ ਕੇ ਉਹਦਾ ਸਿਰ ਪਾੜ ਦਿੱਤਾ ਗਿਆ ਔਰ ਹੋਰ ਵੀ ਬਹੁਤ ਸਾਰੇ ਸਾਥੀਆਂ ਦੇ ਸੱਟਾਂ ਲੱਗੀਆਂ ਔਰ ਧੱਕੇ ਦੇ ਨਾਲ ਜਿਹੜਾ ਉਹਦਾ ਸੰਸਕਾਰ ਜਿਹੜਾ ਕੀਤਾ ਗਿਆ। ਜੀ,
ਸਰ, ਸੁਣ ਰਹੇ ਹੋ, ਸੰਸਕਾਰ ਵੀ ਨਹੀਂ ਕਰਨ ਦੇ ਰਹੇ ਸੀਗੇ?
ਸੰਸਕਾਰ ਕਰਨ ਨਹੀਂ ਦੇ ਰਹੇ ਸੀ, ਜਿਹੜੇ ਸਾਡੇ ਲੋਕ ਸੀ ਪ੍ਰੋਟੈਸਟ ਕਰ ਰਹੇ ਸੀਗੇ, ਲੇਕਿਨ ਸਰਕਾਰ ਨੇ ਧੱਕੇ ਦੇ ਨਾਲ ਲਾਠੀਚਾਰਜ ਕਰਕੇ ਸੰਸਕਾਰ ਕਰਵਾਇਆ।
ਸੰਸਕਾਰ ਕਰਾਇਆ। ਸਰ ਜੀ, ਜਿਸ ਤਰ੍ਹਾਂ ਕਿ ਸਮੇਂ ਸਮੇਂ ਸਿਰ ਪੀਰ ਪੈਗੰਬਰ ਆਏ ਨੇ, ਲੋਕਾਂ ਨੂੰ ਬੜੀ ਸਮਝਾਉਣ ਦੀ ਕੋਸ਼ਿਸ਼ ਕੀਤੀ। ਕਬੀਰ ਸਾਹਿਬ ਨੇ ਵੀ ਕਿਹਾ ਵਾ, ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਬੋ ਆਨ ਬਾਟ ਕਾਹੇ ਨਹੀਂ ਆਇਆ, ਤੁਮ ਗਤ ਬ੍ਰਾਹਮਣ ਹਮ ਗਤ ਸੂਦ, ਹਮ ਗਤ ਲਹੂ ਤੁਮ ਗਤ ਦੂਧ। ਕਹਿਣ ਦਾ ਭਾਵ ਹੈ, ਜੇ ਤੂੰ ਬ੍ਰਾਹਮਣ ਹੈ, ਤੂੰ ਮੈਨੂੰ ਉਹੀ ਦੱਸ ਜਿਸ ਮਾਂ ਦੇ ਜਰੀਏ ਆਇਆ, ਮੈਂ ਵੀ ਉਸ ਮਾਂ ਦੇ ਜਰੀਏ ਆਇਆ। ਜੇ ਮੈਂ ਆਪਣੇ ਤਨ ਨੂੰ ਚੀਰਾਂ ਤੇ ਮੇਰੇ ਤਨ ਵਿੱਚੋਂ ਲਹੂ ਨਿਕਲੇਗਾ, ਜੇ ਤੂੰ ਆਪਣੇ ਤਨ ਨੂੰ ਚੀਰੇ ਤੇ ਤੇਰੇ ਤਨ ਵਿੱਚੋਂ ਦੁੱਧ ਤਾਂ ਨਹੀਂ, ਤੇਰੇ ਤਨ ਵਿੱਚੋਂ ਵੀ ਲਹੂ ਨਿਕਲੇਗਾ। ਤੇ ਫਿਰ ਵੀ ਲੋਕਾਂ ਨੂੰ ਉਹ ਸਮਝਾ ਸਮਝਾ ਚਲੇ ਗਏ, ਫਿਰ ਵੀ ਲੋਕਾਂ ਨੂੰ ਸਮਝ ਕਿਉਂ ਨਹੀਂ ਆਈ?
ਦੇਖੋ, ਇਹ ਮੈਂ ਕਹਿੰਦਾ ਸਾਡੇ ਸਮਾਜ ਦੀ ਬਹੁਤ ਵੱਡੀ ਤਰਾਸਦੀ ਹੈ। ਸਮਾਜ ਜਦੋਂ ਜਦੋਂ ਗੁਰੂ ਰਵਿਦਾਸ ਜੀ ਆਏ ਇਸ ਧਰਤੀ ਦੇ ਉੱਤੇ, ਉਦੋਂ ਵੀ ਇਹੀ ਕੁਝ ਚੱਲ ਰਿਹਾ ਸੀਗਾ। ਸਿਰਫ ਇਹ ਆ ਵੀ ਹੁਣ ਜਿਹੜਾ ਆ ਸਮਾਂ ਬਦਲ ਚੁੱਕਾ, ਲੇਕਿਨ ਹਰ ਜਿਹੜਾ ਜੋ ਕੋਈ ਵੀ ਸਰਕਾਰ ਹੈ ਜਾਂ ਕੋਈ ਵੀ ਜਿਹੜੇ ਜਾਤ ਅਭਿਮਾਨੀ ਲੋਕ ਆ, ਉਹ ਆਪਣੇ ਹਿਸਾਬ ਦੇ ਨਾਲ ਇਸ ਚੀਜ਼ ਨੂੰ ਅੰਜਾਮ ਦੇ ਰਹੇ ਆ। ਜਿਹੜੀ ਗੱਲ ਤੁਸੀਂ ਕੀਤੀ ਆ ਮਨੂਵਾਦ ਨੂੰ ਚੋਟ ਕਰਨ ਦੀ, ਤੁਹਾਡੇ ਕਹਿਣ ਦਾ ਮਤਲਬ ਇਹੀ ਸੀਗਾ, ਤਾਂ ਉਹਦੇ ਵਾਸਤੇ ਸਾਡੇ ਰਹਿਬਰਾਂ ਨੇ ਸਾਨੂੰ ਜਿੱਦਾਂ ਤੁਸੀਂ ਸ਼ਲੋਕ ਕੀਤਾ, ਉਦੋਂ ਹੀ ਗੁਰੂ ਰਵਿਦਾਸ ਜੀ ਨੇ ਗੱਲ ਕੀਤੀ, ਪ੍ਰਾਧੀਨਤਾ ਪਾਪ ਹੈ ਜਾਣ ਲਿਓ ਰੇ ਮੀਤ, ਰਵਿਦਾਸ ਦਾਸ ਪ੍ਰਾਧੀਨ ਕੋ ਕੌਣ ਹੈ ਪਰ ਕਰੇ ਹੈ ਪ੍ਰੀਤ।
ਉਹਨਾਂ ਨੇ ਕਿਹਾ ਕਿ ਜਿਹੜੇ ਗੁਲਾਮ ਲੋਕ ਆ, ਉਹਨਾਂ ਨੂੰ ਕੋਈ ਪ੍ਰੀਤ ਨਹੀਂ ਕਰਦਾ, ਉਹਨਾਂ ਦੀ ਕੋਈ ਪੁੱਛਗਿੱਛ ਨਹੀਂ ਆ। ਲੇਕਿਨ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਕਿ ਐਸਸੀ ਸਮਾਜ ਜਿਹੜਾ ਆ, ਉਹ ਇਨਸਾਨੀਅਤ ਦੇ ਤੌਰ ਤੇ ਹਰ ਇੱਕ ਦੇ ਨਾਲ ਖੜਾ। ਲੇਕਿਨ ਅੱਜ ਬੜੇ ਅਫਸੋਸ ਦੇ ਨਾਲ ਸਾਨੂੰ ਇਹ ਵੀ ਗੱਲ ਕਹਿਣੀ ਪੈ ਰਹੀ ਹੈ ਕਿ ਜੇ ਉਹ ਇੱਕ ਜਾਤ ਦਾ ਐਸਸੀ ਸੀਗਾ, ਅੱਜ ਕਿਸੇ ਵੀ ਹੋਰ ਸਮਾਜ ਦੇ ਲੋਕਾਂ ਨੇ ਇਸ ਹਾਅ ਦਾ ਨਾਰਾ ਤੱਕ ਨਹੀਂ ਮਾਰਿਆ। ਔਰ ਸਭ ਤੋਂ ਵੱਡੀ ਜਿਹੜੀ ਸਾਡੇ ਤਰਾਸਦੀ ਵਾਲੀ ਗੱਲ ਇਹ ਆ ਕਿ ਜਿਹੜੇ ਸਾਡੇ Punjab ਦੇ 32 ਐਮਐਲਏ ਆ, ਜਿਹੜੇ ਐਸਸੀ ਸਮਾਜ ਦੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੇ ਵੀ ਜਿਹੜੇ ਗੂੰਗੇ ਹੋ ਕੇ ਬੈਠੇ, ਉਹਨਾਂ ਨੇ ਵੀ ਜਿਹੜੀ ਆ ਗੱਲ ਇੱਕ ਵਾਰੀ ਵੀ ਇਸ ਮਾਮਲੇ ਉੱਤੇ ਨਹੀਂ ਕੀਤੀ। ਉਸ ਦਾ ਵੀ ਦੁੱਖ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਜੋ ਇਹ ਸਾਂਝਾ ਮੰਚ ਆ, ਆਉਣ ਵਾਲੇ ਸਮੇਂ ਵਿੱਚ ਸਭ ਤੋਂ ਪਹਿਲਾਂ ਆਪਣੇ ਐਸਸੀ ਐਮਐਲਏ ਦਾ ਘਿਰਾਓ ਕਰੇਗਾ।
ਸਰ, ਤੁਹਾਨੂੰ ਨਹੀਂ ਲੱਗਦਾ ਐਸਸੀ ਬੀਸੀ ਨੂੰ ਪਰੇ ਰੱਖ ਕੇ ਇਨਸਾਨੀਅਤ ਦੀ ਕਦਰ ਹੋਣੀ ਚਾਹੀਦੀ ਆ?
ਜੀ ਬਿਲਕੁਲ, ਬਿਲਕੁਲ ਹੋਣੀ ਚਾਹੀਦੀ ਹੈ ਜੀ। ਲੇਕਿਨ ਜਦੋਂ ਆਹ ਤੁਸੀਂ ਜਿਹੜਾ ਕਾਂਡ ਦੇਖਿਆ, ਇਹ ਇੱਕ ਜਾਤ ਨੂੰ ਲੈ ਕੇ ਕਾਂਡ ਹੋਇਆ ਨਾ, ਜਦੋਂ ਇੱਕ ਐਸਸੀ ਜਾਤ ਦੇ ਬੱਚੇ ਨੇ ਇੱਕ ਹੈੱਡ ਮਾਸਟਰ ਜਿਹੜਾ ਉੱਚ ਜਾਤੀ ਦਾ ਸੀਗਾ, ਉਹਦੇ ਘੜੇ ਨੂੰ ਹੱਥ ਲਾਇਆ, ਘੜੇ ਨੂੰ ਪਾਣੀ ਪੀਣ ਦੀ ਕੋਸ਼ਿਸ਼ ਕੀਤੀ, ਤਾਂ ਉਹਨੂੰ ਸਿਰਫ ਇਸ ਕਰਕੇ ਕੁੱਟਿਆ ਗਿਆ ਕਿ ਉਹ ਜਾਤ ਦਾ ਨੀਚਾ ਸੀ।
ਸਿਰਫ ਪਾਣੀ ਪੀਤਾ ਤੱਕ ਵੀ ਨਹੀਂ ਸੀ ਉਹਨੇ, ਪਾਣੀ ਪੀਤਾ ਵੀ ਨਹੀਂ ਸੀ, ਸਿਰਫ ਹੱਥ ਲਾਉਣ ਦੀ ਇੰਨੀ ਵੱਡੀ ਸਜ਼ਾ।
ਪਾਣੀ ਪੀਣ ਦਾ ਹੱਕ ਨਹੀਂ ਸੀਗਾ ਉਹਨੂੰ। ਪਾਣੀ ਪੀਣ ਲੱਗਾ ਸੀ, ਪਾਣੀ ਪੀਣ ਦੀ ਐਡੀ ਵੱਡੀ ਸਜ਼ਾ ਮਿਲੀ ਆ, ਤੇ ਜੇ ਪਾਣੀ ਪੀ ਲੈਂਦਾ ਤਾਂ ਫਿਰ ਦੱਸੋ ਕੀ ਹੁੰਦਾ?
ਸਰ, ਕੀ
ਪਰ ਇਹ ਲੋਕ ਉਹ ਵੀ ਭੁੱਲ ਗਏ ਨੇ, ਜਿਹੜੇ ਘੜੇ ਦੇ ਵਿੱਚੋਂ ਪਾਣੀ ਪੀ ਰਹੇ ਆ, ਉਹ ਘੜਾ ਜਿਹੜਾ ਬਣਾਇਆ ਕਿਸ ਨੇ ਆ? ਉਹ ਘੜਾ ਬਣਾਇਆ ਵੀ ਇੱਕ ਸ਼ੂਦਰ ਨੇ ਆ, ਇਹ ਵੀ ਗੱਲ ਉਹ ਭੁੱਲ ਗਏ ਆ ਜੀ।
ਸਰ, ਅਪੀਲ ਕੀ ਕਰ ਰਹੇ ਹੋ?
ਅਪੀਲ ਇਹੀ ਆ, ਦੇਖੋ ਕਿਤੇ ਵੀ ਕੋਈ ਗਲਤ ਕੰਮ ਹੁੰਦਾ ਆ, ਸਾਡੇ ਸਮਾਜ ਨੂੰ ਇਕਜੁੱਟ ਹੋ ਕੇ ਕੋਈ ਵੀ ਆ, ਹਰ ਵਰਗ ਦੇ ਲੋਕਾਂ ਨੂੰ ਅਪੀਲ ਆ ਕਿ ਹਾਅ ਦਾ ਨਾਰਾ ਮਾਰਨਾ ਚਾਹੀਦਾ। ਜਦੋਂ ਕਿਤੇ ਗਲਤ ਹੁੰਦਾ ਆ, ਸਾਨੂੰ ਸਾਰਿਆਂ ਨੂੰ ਆਵਾਜ਼ ਆਪਣੀ ਬੁਲੰਦ ਕਰਨੀ ਚਾਹੀਦੀ ਹੈ ਔਰ ਸਰਕਾਰਾਂ ਦੇ ਖਿਲਾਫ, ਅਗਰ ਸਰਕਾਰਾਂ ਕੋਲ ਇਹ ਗਲਤੀ ਹੁੰਦੀ, ਸਰਕਾਰਾਂ ਦੇ ਖਿਲਾਫ ਪ੍ਰੋਟੈਸਟ ਕਰਨਾ ਚਾਹੀਦਾ, ਚਾਹੇ ਅਸੀਂ ਸਰਕਾਰ ਵਿੱਚ ਹੈ ਜਾਂ ਨਹੀਂ ਹੈ, ਲੇਕਿਨ ਸਮਾਜ ਦੀ ਗੱਲ ਜਿਹੜੀ ਸਾਂਝੇ ਤੌਰ ਤੇ ਕਰਨੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ। ਹੁਣ ਆਪਾਂ ਹੋਰ ਵੀ ਜਿਹੜੇ ਲੋਕ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਵਾਂ, ਤੁਸੀਂ ਇੱਧਰ ਵੇਖ ਸਕਦੇ ਹੋ ਕਿੰਨੇ ਲੋਕ ਜਮ੍ਹਾਂ ਨੇ, ਜਿਹੜਾ ਕਿ ਘੰਟਾ ਘਰ ਦੇ ਵਿੱਚ ਪ੍ਰੋਟੈਸਟ ਹੋ ਰਿਹਾ ਵਾ। ਸਾਰਾ ਜਿਹੜਾ ਕੈਮਰਾ ਮਾਰ ਕੇ ਦਿਖਾਓ ਕਿੰਨੇ ਲੋਕ ਜਮ੍ਹਾਂ ਹੋਏ ਨੇ ਇਸ ਵਕਤ ਉਸ ਬੱਚੇ ਨੂੰ ਇਨਸਾਫ ਦਿਵਾਉਣ ਲਈ, ਜਿਸ ਦਾ ਨਾਮ ਇੰਦਰ ਮਿਹਰਵਾਲ ਸੀਗਾ। ਉਸ ਬੱਚੇ ਨੂੰ ਇਨਸਾਫ ਦਿਵਾਉਣ ਲਈ ਕਿੰਨੇ ਲੋਕ ਜਮ੍ਹਾਂ ਹੋਏ ਨੇ। ਸਿਰਫ 9 ਸਾਲ ਦਾ ਬੱਚਾ, ਸਿਰਫ ਇੰਨੀ ਗਲਤੀ ਸੀ, ਉਸਨੇ ਪਾਣੀ ਦੇ ਘੜੇ ਨੂੰ ਹੱਥ ਲਾ ਦਿੱਤਾ। ਸਾਡਾ ਦੇਸ਼ ਆਜ਼ਾਦ ਵਾ, ਕੀ ਆਪਾਂ ਵਾਕਈ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ? ਹੱਲੇ ਵੀ ਜਾਤੀ ਪਾਤੀ ਲੋਕ ਦੇਖਦੇ ਨੇ, ਹੱਲੇ ਵੀ ਭੱਦੀ ਮਾਨਸਿਕਤਾ ਦੇ ਲੋਕ ਸ਼ਿਕਾਰ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਉਸ ਬੱਚੇ ਨੂੰ ਇਨਸਾਫ ਦਿਵਾਉਣ ਦੇ ਲਈ ਕਿੰਨੇ ਲੋਕ ਜਮ੍ਹਾਂ ਹੋਏ ਨੇ, ਤੁਸੀਂ ਖੁਦ ਵੇਖ ਸਕਦੇ ਹੋ। 9 ਸਾਲ ਦਾ ਬੱਚਾ, 9 ਸਾਲ ਦੇ ਬੱਚੇ ਨਾਲ ਇਹ ਵਾਕਿਆ ਹੋਇਆ। 3 ਤਰੀਕ ਨੂੰ ਇਹ ਵਾਕਿਆ ਹੁੰਦਾ ਵਾ ਤੇ 13 ਤਰੀਕ ਨੂੰ ਉਸਦੀ ਮੌਤ ਹੋ ਜਾਂਦੀ ਆ। 3 ਤਰੀਕ ਨੂੰ ਵਾਕਿਆ ਹੁੰਦਾ ਤੇ 13 ਤਰੀਕ ਨੂੰ ਮੌਤ ਹੋ ਜਾਂਦੀ ਉਸਦੀ। ਇੱਦਾਂ ਦੀ ਭੱਦੀ ਸੋਚ ਦੇ ਲੋਕ ਨੂੰ ਸੋਚਣਾ ਚਾਹੀਦਾ, ਇਦਾਂ ਦੇ ਭੱਦੀ ਸੋਚ ਦੇ ਲੋਕਾਂ ਲਈ ਇੱਕ ਐਸਾ ਕਾਨੂੰਨ ਬਣਾਉਣਾ ਚਾਹੀਦਾ ਤਾਂ ਕਿ ਕਦੇ ਵੀ ਕੋਈ ਇਸ ਤਰ੍ਹਾਂ ਦੀ ਸ਼ਰਮਨਾਕ ਘਟਨਾ ਨਾ ਹੋਵੇ। ਗੱਲਬਾਤ ਦੁਬਾਰਾ ਵੀ ਲੋਕਾਂ ਨਾਲ ਕਰਾਂਗੇ, ਬਣੇ ਰਹੋ ਸਾਡੇ ਨਾਲ। ਸਾਡੇ ਨਾਲ ਮੌਜੂਦ ਨੇ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ ਜੀ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, 75 ਸਾਲ ਹੋ ਗਏ ਆਪਣੇ ਦੇਸ਼ ਦੇ ਆਜ਼ਾਦ ਹੋਏ ਨੂੰ, ਤੇ ਕੀ ਲੱਗਦਾ ਵਾ ਕਿ ਹਾਲੇ ਵੀ ਜਾਤੀ ਪਾਤੀ ਦਾ ਲੋਕ ਜਾਤੀ ਪਾਤੀ ਨੂੰ ਪਹਿਲ ਦੇ ਰਹੇ ਨੇ?
ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਨੇ ਭਾਰਤ ਦਾ ਸੰਵਿਧਾਨ ਲਿਖਿਆ ਔਰ ਸੰਵਿਧਾਨ ਦੇ ਵਿੱਚ ਸਭ ਨੂੰ ਜਿਹੜਾ ਹੈਗਾ ਬਰਾਬਰਤਾ ਦੀ ਗੱਲ ਕਹੀ, ਬਰਾਬਰਤਾ ਦੀ ਆਜ਼ਾਦੀ ਦਿੱਤੀ। ਔਰ ਕੁਝ ਲੋਕ ਜਿਹੜੇ ਜਾਤੀ ਅਭਿਮਾਨੀ ਨੇ, ਉਹ ਭਾਰਤ ਦੇਸ਼ ਦੇ ਅੰਦਰ ਇਸ ਤਰ੍ਹਾਂ ਦੀਆਂ ਕਾਨੂੰਨੀਆਂ ਹਰਕਤਾਂ ਕਰਕੇ ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਜਿਹੜੀ ਪਿਛਲੇ ਦਿਨੀ ਇਹ ਘਟਨਾ ਜਿਹੜੀ ਆ ਇੰਦਰ ਮੇਘਵਾਲ ਦੀ ਦਰਦਨਾਕ ਮੌਤ ਹੋਈ, ਉਸ ਨੂੰ ਲੈ ਕੇ ਔਰ ਅੱਜ ਪੂਰਾ ਭਾਰਤ ਦੇਸ਼ ਅੱਜ ਜਿਹੜਾ ਰੋਸ ਪ੍ਰਦਰਸ਼ਨ ਕਰ ਰਿਹਾ ਹੈ ਔਰ ਭਾਰਤ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਸਾਹਿਬ ਤੋਂ ਮੰਗ ਕਰਦਾ ਕਿ ਇਸ ਜਾਤੀ ਅਭਿਮਾਨੀ ਇਨਸਾਨ ਨੂੰ, ਇਸ ਟੀਚਰ ਨੂੰ ਫਾਂਸੀ ਦੇ ਤਖਤੇ ਤੇ ਲਟਕਾਇਆ ਜਾਵੇ।
ਸਰ, ਪਾਣੀ ਕੁਦਰਤ ਦੀ ਦੇਣ ਹੈ, ਕੁਦਰਤ ਦੀ ਦੇਣ ਹੈ। ਉਹਨੇ ਪਾਣੀ ਦੇ ਘੜੇ ਨੂੰ ਹੱਥ ਲਾਇਆ ਤੇ ਐਡੀ ਭਿਆਨਕ ਸਜ਼ਾ, ਐਡੀ ਦਰਦਨਾਕ ਮੌਤ।
ਦੇਖੋ, ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਨੇ ਸੰਵਿਧਾਨਿਕ ਤੌਰ ਤੇ ਸਭ ਨੂੰ ਬਰਾਬਰਤਾ ਦਿੱਤੀ ਔਰ ਜਿਹੜਾ ਇਹ ਕੁਦਰਤੀ ਜਿਹੜਾ ਪਾਣੀ ਹੈ, ਹਵਾ ਹੈ, ਧੁੱਪ ਹੈ, ਇਹ ਕੁਦਰਤੀ ਸਭ ਇਨਸਾਨਾਂ ਨੂੰ ਮਿਲਦੀ ਹੈ। ਜਦੋਂ ਵੀ ਹਵਾ ਚੱਲਦੀ ਹੈ ਤੇ ਸਾਰੇ ਘਰਾਂ ਚੋਂ ਗੁਜ਼ਰ ਕੇ ਜਾਂਦੀ ਹੈ। ਹਰ ਇਸ ਇਨਸਾਨ ਨੂੰ ਇਹ ਜਿਹੜਾ ਇਹਦਾ ਆਨੰਦ ਮਾਣਨ ਦਾ, ਇਹ ਸੰਤਾਂ ਮਹਾਂਪੁਰਸ਼ਾਂ ਨੇ ਵੀ ਕਿਹਾ ਕਿ ਮਾਨਸ ਕੀ ਜਾਤ ਸਭੇ ਏਕ, ਮਾਨਸ ਕੀ ਜਾਤ ਸਭੇ ਏਕ ਪਹਿਚਾਨਵੋ। ਇਸ ਝੰਡੇ ਥੱਲੇ ਅਸੀਂ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਟੀਮ ਕੰਮ ਕਰਦੀ ਆ ਔਰ ਸੰਤਾਂ ਮਹਾਂਪੁਰਸ਼ਾਂ ਦੀ ਜਿਹੜੀ ਸੋਚ ਆ ਉਹਨੂੰ ਲੈ ਕੇ ਜਿਹੜਾ ਇਸ ਦੇਸ਼ ਦੇ ਅੰਦਰ ਜਿਹੜਾ ਹੈਗਾ ਅਸੀਂ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਸਮੂਹ ਭਾਈਚਾਰੇ ਨੂੰ ਨਾਲ ਲੈ ਕੇ ਅਸੀਂ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਚੰਦ ਲੋਕ ਜਿਹੜੇ ਜਾਤੀ ਅਭਿਮਾਨੀ ਲੋਕ ਨੇ, ਉਹ ਇਸ ਤਰ੍ਹਾਂ ਦੀਆਂ ਮਾੜੀ ਮਾਨਸਿਕਤਾ ਦੇ ਲੋਕ ਹਰਕਤਾਂ ਕਰਦੇ ਨੇ ਇਸ ਤਰ੍ਹਾਂ ਦੀਆਂ।
ਸਰ, Aam Aadmi Party ਦੇ ਵਿੱਚ ਜ਼ਿਆਦਾਤਰ SCBC ਦੇ ਕੋਟੇ ਦੇ ਵਿੱਚ ਵੀ ਲੋਕ ਨੇ, ਠੀਕ ਹੈ ਜੀ, ਮਿਨਿਸਟਰ ਜੀ ਕਹਿ ਲਓ ਜਾਂ ਕੁਝ ਵੀ। ਇਸ ਵਕਤ ਕੋਈ ਪਹੁੰਚਾ ਜਾਂ ਕੋਈ MLA ਜਾਂ ਕੋਈ ਹੋਰ ਪਹੁੰਚਾ ਇੱਥੇ, ਕੋਈ ਵਿਧਾਇਕ ਪਹੁੰਚਾ ਇੱਥੇ?
ਬਹੁਜਨ ਸਮਾਜ ਦੀ ਇਹ ਦਰਦਨਾਕ ਘਟਨਾ ਹੋਣਾ ਔਰ ਦੂਸਰੀਆਂ ਜਥੇਬੰਦੀਆਂ ਜਾਂ ਦੂਸਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਨਾ ਸਹਿਯੋਗ ਕਰਨਾ, ਇਹ ਸਿੱਧਾ ਸੰਕੇਤ ਹੈ ਕਿ ਆਮ ਆਦਮੀ ਜਿਹੜੀ ਪਾਰਟੀ ਹੈ ਇਹ RSS ਦੇ ਏਜੰਡਿਆਂ ਤੇ ਕੰਮ ਕਰਨ ਵਾਲੀ ਬੀ ਟੀਮ ਹੈ ਇਹ। ਔਰ Congress ਦੀ ਮਾੜੀ ਸੋਚ ਰੱਖਣ ਵਾਲੇ, Congress ਦੀ ਮਾੜੀ ਸੋਚ ਲੈ ਕੇ ਚੱਲਣ ਵਾਲੇ, ਉਹ ਵੀ ਜਿਹੜੀ ਹੈਗੀ ਆ RSS ਦੀ ਸੋਚ ਔਰ ਏਜੰਡਿਆਂ ਤੇ ਕੰਮ ਕਰਦੀ ਆ। ਸਿਰਫ ਤੇ ਸਿਰਫ ਇੱਕੋ ਹੀ ਪਾਰਟੀ ਦੇਸ਼ ਦੇ ਅੰਦਰ ਬਹੁਜਨ ਸਮਾਜ ਪਾਰਟੀ, ਜਿਹੜੀ ਦੱਬੇ ਕੁਚਲੇ ਪਛੜੇ ਨਿਓਟੇ ਨਿਤਾਣਿਆਂ ਦੀ ਗੱਲ ਕਰਦੀ ਹੈ। ਔਰ ਸਾਡੇ ਦੇਸ਼ ਦੇ ਬਹੁਤ ਹੀ ਮਾਣਯੋਗ ਦੇਸ਼ ਦੇ ਰਾਸ਼ਟਰੀ ਪ੍ਰਧਾਨ ਮਾਣਯੋਗ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਉਹਨਾਂ ਨੇ ਭਾਰਤ ਦੇਸ਼ ਦੇ ਇਸ ਸੋਗ ਦੇ ਵਿੱਚ ਉਹਨਾਂ ਨੇ ਵੀ ਆਪਣੇ ਟਵਿੱਟਰ ਤੇ ਮੈਸੇਜ ਪਾਇਆ ਕਿ ਬਹੁਤ ਹੀ ਦੁਖਦਾਈ ਜਿਹੜੀ ਆ ਘਟਨਾ ਵਾਪਰੀ ਆ। ਹੋਰ ਕਿਸੇ ਰਾਜਨੀਤਿਕ ਪਾਰਟੀ ਵੱਲੋਂ ਇਸ ਤਰ੍ਹਾਂ ਦਾ ਸੋਗ ਜਿਹੜਾ ਉਹਨਾਂ ਦਾ ਸੰਦੇਸ਼ ਨਹੀਂ ਆਇਆ।
ਸਰ ਜੀ, ਸਰਕਾਰਾਂ ਵੱਲੋਂ ਹੀ SC quota, BC quota, general quota ਇਹ ਕਿਹਾ ਜਾਂਦਾ ਵਾ, ਕਿ ਕਿਉਂ ਇਦਾਂ ਕਿਹਾ ਜਾਂਦਾ ਵਾ? ਕੀ ਕਾਰਨ? ਆਮ ਬੰਦਾ ਕੀ ਕਰੇਗਾ?
ਇਹ ਜਿਸ ਟਾਈਮ ਤੇ ਦੇਸ਼ ਦੇ ਅੰਦਰ ਮਨੁਸਮ੍ਰਿਤੀ ਲਾਗੂ ਸੀ, ਉਸੇ ਆਈਡੀਓਲੋਜੀ ਤੇ ਕੰਮ ਅੱਜ RSS ਕਰ ਰਹੀ ਹੈ ਔਰ ਇਹਨਾਂ ਸੋਚਾਂ ਨੂੰ ਖਤਮ ਕਰਨ ਵਾਸਤੇ, ਇਸ ਆਈਡੀਓਲੋਜੀ ਨੂੰ ਖਤਮ ਕਰਨ ਦੇ ਲਈ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਨੇ ਮਨੁਸਮ੍ਰਿਤੀ ਦਾ ਦਹਨ ਕੀਤਾ ਸੀ ਦਿੱਲੀ ਦੇ ਵਿੱਚ ਕਿ ਇਹ ਜਿਹੜਾ ਹੈਗਾ ਇਨਸਾਨ ਨੂੰ ਉੱਥੇ ਹਰ ਇੱਕ ਇਨਸਾਨ ਨੂੰ ਬਰਾਬਰਤਾ ਦਾ ਹੱਕ ਔਰ ਅਧਿਕਾਰ ਹੋਣਾ ਚਾਹੀਦਾ। ਸਾਡੀ ਬਾਣੀ ਵੀ ਇਹੀ ਕਹਿੰਦੀ ਆ, ਮਾਨਸ ਕੀ ਜਾਤ ਸਭੇ ਇੱਕ ਪਹਿਚਾਨ ਕੋ। ਤੇ ਇਹ ਜਿਹੜੀ ਐਸੀ ਸੋਚ ਨੂੰ ਲੈ ਕੇ ਕੁਝ ਜਿਹੜੇ ਲੋਕ ਚੱਲ ਰਹੇ ਨੇ, ਇਹ ਉਹਨਾਂ ਦੀ ਮਾੜੀ ਮਾਨਸਿਕਤਾ ਹੈ। ਦੇਸ਼ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਸਰ, ਸੁਣਨ ਦੇ ਵਿੱਚ ਆ ਰਿਹਾ ਵਾ ਕਿ ਜਿਹੜੇ ਬੱਚੇ ਦੀ ਮੌਤ ਹੋਈ ਆ, ਉਸਦੇ ਘਰ ਵਾਲਿਆਂ ਨਾਲ, ਉਸਦੇ ਮਾਂ ਪਿਓ ਦੇ ਨਾਲ ਵੀ ਬੜੀ ਕੁੱਟਮਾਰ ਕੀਤੀ ਗਈ ਆ।
ਇਹ ਕੋਈ ਨਵੀਂ ਘਟਨਾ ਨਹੀਂ ਹੈ। ਆਪ ਜੀ ਨੇ ਦੇਖਿਆ ਹੋਵੇਗਾ ਕਿ ਯੂਪੀ ਦੇ ਵਿੱਚ ਹਾਥਰਸ ਦੇ ਵਿੱਚ ਇੱਕ ਭੈਣ ਸਾਡੀ ਨਾਲ ਮਨੀਸ਼ਾ ਵਾਲਮੀਕੀ ਨਾਲ ਕਾਂਡ ਹੋਇਆ, ਤਾਂ ਉਹਦੀ ਲਾਸ਼ ਜਿਹੜੀ ਸੀ ਉੱਥੇ ਦੀ ਸਰਕਾਰ ਵੱਲੋਂ RSS ਦੀ ਸੋਚ ਮੁਤਾਬਕ ਚੱਲਣ ਵਾਲੀ ਸਰਕਾਰ, ਉਹਨਾਂ ਦੇ ਸਹਿਯੋਗ ਦੇ ਨਾਲ ਰਾਤ ਨੂੰ 1 ਵਜੇ ਸੰਸਕਾਰ ਕੀਤਾ ਗਿਆ ਔਰ ਉਹਨਾਂ ਦੇ ਮਾਂ-ਬਾਪ ਨੂੰ ਜਿਹੜੀ ਆ ਲਾਸ਼ ਵੀ ਨਹੀਂ ਮਿਲੀ ਔਰ ਸੰਸਕਾਰ ਵੀ ਕਰਨ ਦਾ ਮੌਕਾ ਨਹੀਂ ਮਿਲਿਆ। ਤੇ ਇਹੀ ਸੇਮ ਇੱਧਰ ਜਿਹੜਾ ਇੰਦਰ ਮੇਘਵਾਲ ਜੀ ਦੇ ਉਹਨਾਂ ਦੇ ਮਾਂ-ਬਾਪ ਸੀ, ਉਹਨਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਰਾਜਨੀਤਿਕ ਪਾਰਟੀਆਂ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ, ਉੱਥੋਂ ਦੀ ਸਰਕਾਰ ਵੱਲੋਂ। ਔਰ ਐਸੀ ਹੈ ਜਿਹੜੀ Congress ਦੀ ਸਰਕਾਰ, ਉਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਐਸੀ ਸਰਕਾਰ ਦੀ।
ਤੁਸੀਂ ਮੇਨ ਚੌਂਕ ਘੰਟਾ ਘਰ ਦੇ ਵਿੱਚ ਪ੍ਰੋਟੈਸਟ ਕਰ ਰਹੇ ਹੋ, ਕੋਈ ਵਿਧਾਇਕ ਕਿਉਂ ਨਹੀਂ ਪਹੁੰਚਿਆ ਹਾਲੇ ਤੱਕ?
ਇਹ ਉਹਨਾਂ ਦੀ ਮਾੜੀ ਮਾਨਸਿਕਤਾ ਕਹਿ ਸਕਦੇ ਹਾਂ। ਔਰ ਅੱਜ ਜੇ ਇਸ ਮੰਚ ਦੇ ਉੱਪਰ ਰੋਸ ਧਰਨੇ ਦੇ ਵਿੱਚ ਅਗਰ ਪਹੁੰਚਿਆ ਤੇ ਸਿਰਫ ਸਾਡਾ ਬਹੁਜਨ ਸਮਾਜ ਔਰ SC, ST, OBC ਦੇ ਲੋਕ, ਬਹੁਤ ਸਾਰੀਆਂ ਜਥੇਬੰਦੀਆਂ, ਸਤਿਗੁਰੂ ਰਵਿਦਾਸ ਮਹਾਰਾਜ ਨੂੰ ਨਾਮਲੇਵਾ ਸੰਗਤਾਂ ਔਰ ਭਗਵਾਨ ਵਾਲਮੀਕੀ ਮਹਾਰਾਜ ਦੀਆਂ ਸਭਾਵਾਂ, ਉਹਨਾਂ ਦੀਆਂ ਜਥੇਬੰਦੀਆਂ, ਉਹਨਾਂ ਦੇ ਲੀਡਰ ਸਾਹਿਬਾਨ ਅੱਜ ਦੇ ਸਾਂਝੇ ਮੰਚ ਤੇ ਪਹੁੰਚੇ ਨੇ।
ਤੁਹਾਡੇ ਵੱਲੋਂ ਕੋਈ ਮੈਸੇਜ ਗਿਆ ਸੀ ਵਿਧਾਇਕਾਂ ਨੂੰ?
ਸਾਡਾ ਅੱਜ ਦਾ ਇਹ ਜਿਹੜਾ ਰੋਸ ਪ੍ਰਦਰਸ਼ਨ ਦਾ ਮੈਸੇਜ ਸੀਗਾ, ਇਹ ਸਾਡਾ ਸਤਿਗੁਰੂ ਰਵਿਦਾਸ ਕ੍ਰਾਂਤੀਕਾਰੀ ਸਾਂਝਾ ਜਿਹੜਾ ਸੰਗਠਨ ਬਣਾਇਆ ਗਿਆ, ਫੈਡਰੇਸ਼ਨ ਬਣਾਈ ਗਈ, ਉਹਦੇ ਵੱਲੋਂ 2-3 ਦਿਨ ਪਹਿਲਾਂ ਜਿਹੜਾ ਸੀਗਾ ਮੈਸੇਜ ਸਮੂਹ ਸੰਗਤਾਂ ਨੂੰ ਜਿਹੜਾ ਦੇ ਦਿੱਤਾ ਗਿਆ ਸੀਗਾ।
ਅਪੀਲ ਕੀ ਕਰਨਾ ਚਾਹੋਗੇ ਸਰ?
ਅਸੀਂ ਭਾਰਤ ਦੇਸ਼ ਦੇ ਰਾਸ਼ਟਰਪਤੀ ਸਾਹਿਬ ਨੂੰ ਇਸ ਗੱਲ ਦੀ ਅਪੀਲ ਔਰ ਬੇਨਤੀ ਕਰਦੇ ਹਾਂ ਅੱਜ ਦੇ ਇਸ ਸਾਂਝੇ ਮੰਚ ਵੱਲੋਂ ਕਿ ਜਿਹੜਾ ਇਹ ਜਾਤੀ ਅਭਿਮਾਨੀ ਇਨਸਾਨ ਸੀ, ਜਿਹੜਾ ਟੀਚਰ ਸੀਗਾ, ਇਹਦੇ ਉੱਪਰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਫਾਂਸੀ ਦੇ ਤਖਤੇ ਤੇ ਲਟਕਾਇਆ ਜਾਵੇ। ਜੇਕਰ ਉਹਨੂੰ ਫਾਂਸੀ ਦੀ ਸਜ਼ਾ ਨਾ ਦਿੱਤੀ ਗਈ ਤਾਂ ਇਸੇ ਤਰ੍ਹਾਂ ਜਿਹੜਾ ਇਹ ਮੰਚ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਤਿੱਖਾ ਸੰਘਰਸ਼ ਕਰੇਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਨ ਸਾਡੇ ਨਾਲ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ। ਹੁਣ ਬਾਕੀ ਤੁਹਾਨੂੰ ਤਸਵੀਰਾਂ ਦੁਬਾਰਾ ਦਿਖਾਉਂਦੇ ਹਾਂ। ਇੱਧਰ ਦੇਖੋ ਕਿੰਨਾ ਰਸ਼ ਹੈ, ਕਿੰਨੇ ਲੋਕ ਜਮ੍ਹਾਂ ਹੋਏ ਆ ਉਸ ਬੱਚੇ ਦੇ ਲਈ। ਉਸ ਬੱਚੇ ਦੇ ਲਈ ਇਹਨਾਂ ਲੋਕਾਂ ਦੀ ਇਹ ਅਪੀਲ ਹੈ, ਲੋਕ ਇਹ ਦਰਖਾਸਤ ਕਰ ਰਹੇ ਸਰਕਾਰ ਅੱਗੇ ਕਿ ਉਸ ਇਨਸਾਨ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਜਿਸ ਇਨਸਾਨ ਵੱਲੋਂ ਇਹ ਮੰਦਭਾਗੀ ਘਟਨਾ ਕੀਤੀ ਗਈ ਹੈ। ਤਸਵੀਰਾਂ ਤੁਸੀਂ ਖੁਦ ਵੇਖ ਸਕਦੇ ਹੋ, ਇਹ ਘੰਟਾਘਰ ਮੇਨ ਚੌਂਕ ਦੇ ਵਿੱਚ ਪ੍ਰੋਟੈਸਟ ਹੋ ਰਿਹਾ ਵਾ, ਪਰ ਵਿਧਾਇਕ ਹਾਲੇ ਤੱਕ ਇੱਥੇ ਕੋਈ ਨਹੀਂ ਪਹੁੰਚਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਰਾਜਸਥਾਨ ਦੀ ਘਟਨਾ, 9 ਸਾਲ ਦੇ ਬੱਚੇ ਦੇ ਨਾਲ ਇਹ ਸਾਰੀ ਘਟਨਾ ਵਾਪਰਦੀ ਆ। ਹੋਰ ਵੀ ਗੱਲਬਾਤ ਕਰ ਲੈਂਦੇ ਆ, ਮੈਡਮ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਮੈਡਮ ਜੀ, ਸਤਿ ਸ੍ਰੀ ਅਕਾਲ। ਕੀ ਕਹਿਣਾ ਚਾਹੋਗੇ, ਜਿਹੜੀ ਇੰਨੀ ਮੰਦਭਾਗੀ ਘਟਨਾ ਹੋਈ ਹੈ ਉਸ ਨੂੰ ਲੈ ਕੇ ਕੀ ਤੁਹਾਡੀ ਰਾਏ ਹੈ?
ਇਹ ਜਿਹੜੀ ਮੰਦਭਾਗੀ ਘਟਨਾ ਹੋਈ ਹੈ ਰਾਜਸਥਾਨ ਦੇ ਵਿੱਚ ਇੰਦਰ ਮੇਘਵਾਲ ਦੇ ਨਾਲ, ਬਹੁਤ ਹੀ ਘਿਨਾਉਣੀ ਘਟਨਾ ਆ। ਅਸੀਂ ਇਸੇ ਰੋਸ ਵਿੱਚ ਇੱਥੇ ਬੈਠੇ ਹਾਂ। ਸਾਡਾ ਭਾਈਚਾਰਾ, ਐਸਸੀ ਭਾਈਚਾਰਾ, ਬੀਸੀ ਭਾਈਚਾਰਾ, ਵਾਲਮੀਕ ਭਾਈਚਾਰਾ, ਜੋ ਜਿੰਨੇ ਵੀ ਸਾਡੇ ਸਮਾਜ ਦੇ ਭਾਈਚਾਰੇ ਸਾਰੇ ਇਸੇ ਕਰਕੇ ਇਕੱਠੇ ਹੋਏ ਨੇ ਕਿ ਇੰਦਰ ਮੇਘਵਾਲ ਦੇ ਨਾਲ ਜੋ ਇਹ ਘਟਨਾ ਘਟੀ ਹੈ, ਉਸ ਘਟਨਾ ਨੂੰ ਅੰਜਾਮ ਦੇਣ ਵਾਲੇ ਮਾਸਟਰ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਅੱਗੇ ਤੋਂ ਐਦਾਂ ਦੀ ਕੋਈ ਘਟਨਾ ਨਾ ਹੋਵੇ। ਅਸੀਂ ਸਰਕਾਰ ਕੋਲੋਂ ਇਹੀ ਮੰਗ ਕਰਦੇ ਹਾਂ ਕਿ ਐਦਾਂ ਦੀਆਂ ਘਟਨਾਵਾਂ ਤੇ ਰੋਕ ਲਾਈ ਜਾਵੇ, ਨਾ ਕਿ ਕੋਈ ਵੀ ਕਿਸੇ ਵੀ ਸਮਾਜ ਦੇ ਨਾਲ ਐਦਾਂ ਦੀ ਕੁਰੀਤੀ ਘਟਨਾ ਨਾ ਹੋਵੇ।
ਤੁਹਾਨੂੰ ਨਹੀਂ ਲੱਗਦਾ ਐਸਸੀ ਬੀਸੀ ਜਨਰਲ ਛੱਡ ਕੇ ਇਨਸਾਨੀਅਤ ਦੀ ਕਦਰ ਕਰਨੀ ਚਾਹੀਦੀ ਆ?
ਇਨਸਾਨੀਅਤ ਦੀ ਹੀ ਕਦਰ ਕਰਨੀ ਚਾਹੀਦੀ ਆ, ਕਿਉਂਕਿ ਗੁਰੂਆਂ ਪੀਰਾਂ ਨੇ ਵੀ ਇਨਸਾਨ ਦਾ ਅਹੁਦਾ ਵੱਡਾ ਕੀਤਾ ਹੈ। ਗੁਰੂਆਂ ਪੀਰਾਂ ਨੇ ਵੀ ਇਹੀ ਇੱਕ ਸਿੱਖਿਆ ਦਿੱਤੀ ਹੈ, ਕਹਿੰਦੇ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਗੁਰੂਆਂ ਨੇ, ਪੀਰਾਂ ਨੇ, ਜਿੰਨੇ ਵੀ ਗੁਰੂਵਾਨ ਸਾਹਿਬਾਨ ਇਸ ਧਰਤੀ ਤੇ ਆਏ ਆ, ਉਹਨਾਂ ਨੇ ਮਾਨਵਤਾ ਨੂੰ ਸੱਚੇ ਰਸਤੇ ਤੇ ਚੱਲਣ ਵਾਸਤੇ ਕਿਹਾ ਆ। ਭੇਦਭਾਵ ਦੇ ਵਿੱਚ ਕੋਈ ਭੇਦਭਾਵ ਤੋਂ ਉੱਠਣਾ ਦੱਸਿਆ ਉਹਨਾਂ ਨੇ। ਉਹਨਾਂ ਨੇ ਨਹੀਂ ਕਿਹਾ ਕਿ ਮਨੂਵਾਦ ਨੂੰ ਕਿਸੇ ਸਮਾਜ ਨੂੰ ਐਦਾਂ ਦੀਆਂ ਕੁਰੀਤੀਆਂ ਕਰਨੀਆਂ ਚਾਹੀਦੀਆਂ ਜੋ ਕਿ ਇੱਕ ਨੰਨੇ ਬੱਚੇ ਦੇ ਨਾਲ ਕੀਤੀ ਹੈ, ਉਹ ਨਹੀਂ ਹੋਣੀਆਂ ਚਾਹੀਦੀਆਂ ਸੀ।
75 ਸਾਲ ਹੋ ਗਏ ਆ ਦੇਸ਼ ਆਜ਼ਾਦ ਹੋਏ ਨੂੰ, ਪਰ ਹਲੇ ਵੀ ਇਹ ਜਿਹੜਾ ਜਾਤੀਵਾਦ ਚੱਲ ਰਿਹਾ ਵਾ, ਕੀ ਲੱਗ ਰਿਹਾ ਤੁਹਾਨੂੰ ਕਿ ਅੱਜ ਦਾ ਮਾਡਰਨ ਜ਼ਮਾਨਾ ਵਾ, ਹਲੇ ਵੀ ਜਾਤੀਵਾਦ ਦਾ ਜ਼ਮਾਨਾ ਚੱਲਦਾ ਪਿਆ ਵਾ, ਹਲੇ ਵੀ ਲੋਕ ਜਾਤੀਵਾਦ ਨੂੰ ਬੜਾਵਾ ਦੇ ਰਹੇ ਨੇ?
ਦੇਸ਼ ਆਜ਼ਾਦ ਹੋਏ ਨੂੰ ਜ਼ਰੂਰ 75 ਸਾਲ ਹੋਏ ਆ, ਅੰਗਰੇਜ਼ਾਂ ਕੋਲੋਂ ਦੇਸ਼ ਆਜ਼ਾਦ ਹੋਇਆ, ਮਨੂਵਾਦ ਸੋਚ ਕੋਲੋਂ ਦੇਸ਼ ਨਹੀਂ ਆਜ਼ਾਦ ਹੋਇਆ। ਉਹ ਇਸੇ ਤਰ੍ਹਾਂ ਬਰਕਰਾਰ ਆ, ਮਨੂਵਾਦ ਦੀ ਸੋਚ ਇਸੇ ਤਰ੍ਹਾਂ ਬਰਕਰਾਰ ਆ, ਜਾਤ ਪਾਤ ਦੇ ਵਿੱਚ ਭੇਦਭਾਵ ਹਜੇ ਤੱਕ ਵੀ ਬਰਕਰਾਰ ਹੈ।
ਕੀ ਕਹਿਣਾ ਚਾਹੋਗੇ, ਅਪੀਲ ਕੀ ਕਰਨਾ ਚਾਹੋਗੇ ਤੁਸੀਂ ਸਰਕਾਰਾਂ ਨੂੰ?
ਅਸੀਂ ਇਹੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਘਟਨਾਵਾਂ ਹੁੰਦੀਆਂ, ਇਹਨਾਂ ਤੇ ਰੋਕ ਲਾਈ ਜਾਵੇ, ਜੋ ਕਿ ਜੋ ਸਾਡੇ ਬੱਚੇ, ਜੋ ਸਾਡਾ ਸਮਾਜ ਅੱਧਾ ਰੋਡਾਂ ਤੇ ਬੈਠਾ ਆ, ਉਹ ਰੋਡਾਂ ਤੇ ਨਾ ਬੈਠਣ, ਇਹਨਾਂ ਦੇ ਕੋਲ ਰੁਜ਼ਗਾਰ ਹੋਵੇ। ਇਹਨਾਂ ਨੂੰ ਇਦਾਂ ਦੀ ਸੋਚ ਨਾ ਦਿਓ ਕਿ ਜਿਹੜਾ ਰੋਡਾਂ ਤੇ ਖੜੇ ਹੋਣ ਦਾ ਉਹਨਾਂ ਨੂੰ ਮੌਕਾ ਮਿਲੇ।
ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਗੱਲ ਕੀਤੀ ਮੈਡਮ ਨੇ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜੇ, ਕੌਣ ਭਲੇ ਕੌਣ ਮੰਦੇ। ਬਹੁਤ ਵਧੀਆ ਸਿੱਖਿਆ ਦਿੱਤੀ ਆ। ਹਾਂਜੀ,
ਇਹ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਸਰਕਾਰਾਂ ਨੂੰ ਇਕਜੁੱਟ ਹੋ ਕੇ ਦੇਸ਼ ਨੂੰ ਵਧੀਆ ਤਰੀਕੇ ਨਾਲ ਚਲਾਉਣਾ ਚਾਹੀਦਾ ਆ, ਜੋ ਕਿ ਦੇਸ਼ ਵਿੱਚ ਥਾਂ ਥਾਂ ਤੇ ਧਰਨੇ ਲੱਗਦੇ ਆ, ਥਾਂ ਥਾਂ ਤੇ ਇਕਜੁੱਟ ਹੋ ਕੇ ਰੋਕਾਂ ਲੱਗਦੀਆਂ ਆ, ਇਹ ਨਹੀਂ ਹੋਣਾ ਚਾਹੀਦਾ। ਜੋ ਕਿ ਅੱਜ ਦੇਖੋ Punjab ਦੀ ਗੱਲ ਨਹੀਂ, ਪੂਰੇ ਭਾਰਤ ਦੀ ਗੱਲ ਆ। ਪੂਰੇ ਭਾਰਤ ਦਾ ਮੁੱਖ ਜਿਹੜਾ ਆ ਮੋਦੀ ਸਰਕਾਰ ਆ। ਮੋਦੀ ਸਰਕਾਰ ਨੂੰ ਚਾਹੀਦਾ ਆ ਕਿ ਹਰ ਸੂਬੇ ਦੇ ਵਿੱਚ ਸਹੂਲਤ ਵਧੀਆ ਤੋਂ ਵਧੀਆ ਦਿੱਤੀ ਜਾਵੇ, ਹਰ ਇੱਕ ਨਾਗਰਿਕ ਨੂੰ ਵਧੀਆ ਤਰੀਕੇ ਨਾਲ ਜੀਣ ਦਾ ਹੱਕ ਦਿੱਤਾ ਜਾਵੇ। ਇਹ ਨਹੀਂ ਕਿ ਕਿਸੇ ਨੇ ਘੜੇ ਨੂੰ ਹੱਥ ਲਾਤਾ ਤੇ ਉਹਨੂੰ ਮਾਰ ਦਿੱਤਾ, ਇਹ ਹੱਕ ਨਹੀਂ ਹੋਣਾ ਚਾਹੀਦਾ। ਸਰਕਾਰ ਨੂੰ ਚਾਹੀਦਾ ਐਦਾਂ ਦਾ ਕਾਨੂੰਨ ਹੋਵੇ ਜੋ ਕਿ ਮਨੂਵਾਦ 100 ਵਾਰੀ ਸੋਚੇ ਕਿ ਮਾੜਾ ਕਰਮ ਕਰਨਾ ਆ, ਇਹਦਾ ਅੰਜਾਮ ਕੀ ਹੋਣਾ ਆ।
ਜਿਸ ਤਰ੍ਹਾਂ ਕਿ ਆਪ ਸਰਕਾਰ ਆਈ ਸੀ, ਆਪ ਸਰਕਾਰ ਨੇ ਬੜੇ ਵਾਅਦੇ ਕੀਤੇ ਸੀ ਕਿ ਕਿਸੇ ਤਰ੍ਹਾਂ ਦਾ ਵੀ ਪ੍ਰੋਟੈਸਟ ਦੇਖਣ ਨੂੰ ਨਜ਼ਰ ਨਹੀਂ ਆਵੇਗਾ।
ਸਰਕਾਰਾਂ ਆਈ ਜਾਂਦੀਆਂ ਜਾਈ ਜਾਂਦੀਆਂ, ਸਰਕਾਰਾਂ ਦਾ ਕੋਈ ਟਿਕਾਅ ਨਹੀਂ ਹੈਗਾ। ਸਰਕਾਰ ਨੇ ਆਉਣਾ, ਆਪਣੇ ਵਾਅਦੇ ਕਰਨੇ, ਅੱਗੇ ਚੱਲ ਜਾਣਾ। ਇਹ ਤਾਂ ਮੁੱਖ ਮੁੱਖ ਜਿਹੜਾ ਦੇਸ਼ ਚਲਾਊ ਹੈ ਮੋਦੀ ਹੈ, ਉਹਨੇ ਅੱਜ ਤੋਂ 2014 ਤੋਂ ਸਰਕਾਰ ਚੱਲਦੀ, ਅੱਜ ਤੱਕ ਕੀ ਕੀਤਾ, ਕੀ ਕੀਤਾ ਉਹਨੇ ਅੱਜ ਤੱਕ? ਕੋਈ ਦੇਸ਼ ਦੇ ਵਿੱਚ ਕੋਈ ਸੂਬਾ ਸੁਖੀ ਨਹੀਂ ਹੈਗਾ, ਹਰ ਸੂਬਾ ਤੜਫਦਾ, ਹਰ ਸੂਬਾ ਰੋਡਾਂ ਤੇ ਆ। ਇਹ ਨਹੀਂ ਹੋਣਾ ਚਾਹੀਦਾ।
ਹੁਣ ਤੁਸੀਂ ਦੁਬਾਰਾ ਅਪੀਲ ਕੀ ਕਰਨਾ ਚਾਹੋਗੇ, ਕੀ ਕਹਿਣਾ ਕੀ ਚਾਹੁੰਦੇ, ਮੈਸੇਜ ਕੀ ਦੇ ਰਹੇ ਹੋ?
ਮੈਸੇਜ ਇਹੀ ਆ ਕਿ ਸਾਡੀ ਸਰਕਾਰ ਨੂੰ ਅਪੀਲ ਇਹ ਆ, ਸਭ ਤੋਂ ਪਹਿਲਾਂ ਮੇਘਵਾਲ ਦੇ ਕਾਤਲ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਦੂਜਾ ਇਹ ਆ ਕਿ ਹਰ ਇੱਕ ਇਨਸਾਨ ਦੇ ਘਰ ਜਿਹੜਾ ਨਸ਼ਾ ਵੜਿਆ ਹੋਇਆ ਉੱਤੇ ਰੋਕ ਲਾਵੇ। Punjab ਦੇ ਵਿੱਚ ਨਸ਼ੇ ਦੀ ਜ਼ਿਆਦਾ, ਅੱਜ ਹਰ ਘਰ ਦੇ ਵਿੱਚ ਝਾਤੀ ਮਾਰ ਕੇ ਦੇਖ ਲਓ, ਨੌਜਵਾਨ ਨਸ਼ਿਆਂ ਨਾਲ ਡੁੱਬੇ ਪਏ ਆ।
ਬਹੁਤ ਬਹੁਤ ਧੰਨਵਾਦ, ਬੜਾ ਵਧੀਆ ਮੈਸੇਜ ਦਿੱਤਾ ਮੈਡਮ ਨੇ ਵੀ ਹਰ ਘਰ ਦੇ ਵਿੱਚ, ਮੈਡਮ ਦਾ ਕਹਿਣਾ ਕਿ ਹਰ ਘਰ ਦੇ ਵਿੱਚ ਨਸ਼ਾ ਬੜਾ। ਸਭ ਤੋਂ ਵੱਡੀ ਗੱਲ ਹੈ ਕਿ ਨਸ਼ੇ ਨੂੰ ਰੋਕ ਲਾਣੀ ਚਾਹੀਦੀ ਹੈ, ਕਿਉਂਕਿ ਨਸ਼ਾ ਇਨਸਾਨ ਨੂੰ ਖੋਖਲਾ ਕਰ ਦਿੰਦਾ, ਇਨਸਾਨ ਦੇ ਜ਼ਮੀਰ ਨੂੰ ਖੋਖਲਾ ਕਰ ਦਿੰਦਾ, ਇਨਸਾਨੀਅਤ ਨੂੰ ਖੋਖਲਾ ਕਰ ਦਿੰਦਾ। ਦੁਬਾਰਾ ਕੈਮਰਾ ਮਾਰ ਕੇ ਦਿਖਾਓ ਜਰਾ ਇੱਧਰ ਕਿੰਨੇ ਲੋਕ ਜਮ੍ਹਾਂ ਨੇ ਉਸ ਬੱਚੇ ਨੂੰ ਇਨਸਾਫ ਦਿਵਾਉਣ ਦੇ ਲਈ। ਤਸਵੀਰਾਂ ਤੁਹਾਨੂੰ ਮੈਂ ਵਿਖਾ ਰਿਹਾ SMZ ਦੇ ਜ਼ਰੀਏ।
ਤੁਸੀਂ ਖੁਦ ਦੇਖੋ ਤਸਵੀਰਾਂ, ਆਪਾਂ ਲੋਕਾਂ ਨਾਲ ਗੱਲਬਾਤ ਕੀਤੀ ਹੈ। ਹਰ ਇੱਕ ਲੋਕ ਦਾ ਇਹੀ ਕਹਿਣਾ ਵਾ, ਹਰ ਇੱਕ ਇਨਸਾਨ ਦਾ ਇਹੀ ਕਹਿਣਾ ਕਿ ਜੇ ਉਸ ਸ਼ਖਸ ਨੂੰ, ਉਸ ਮਾਨਸਿਕ ਰੋਗ ਦੇ ਇਨਸਾਨ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਭਾਰਤ ਆਜ਼ਾਦ ਹੋਏ ਨੂੰ 75 ਸਾਲ ਪੂਰੇ ਹੋ ਚੁੱਕੇ ਨੇ, ਪਰ ਹਲੇ ਵੀ ਲੋਕ ਐਸਸੀ ਬੀਸੀ ਜਨਰਲ ਨੂੰ ਦੀ ਸੋਚ ਨੂੰ ਸੋਚ ਰੱਖਦੇ ਨੇ। ਲੋਕਾਂ ਨੂੰ ਇਨਸਾਨੀਅਤ ਦੀ ਕਦਰ ਕਰਨੀ ਚਾਹੀਦੀ ਹੈ, ਨਾ ਕਿ ਜਾਤਾਂ ਪਾਤਾਂ ਦੀ। ਇਸੇ ਤਰ੍ਹਾਂ ਦੀ ਅਪਡੇਟ ਤੁਹਾਨੂੰ ਹੋਰ ਵੀ ਦਿੰਦੇ ਰਵਾਂਗੇ। ਵੇਖਦੇ ਰਹੋ SMZ news channel. Cameraman Balwinder ਬਾਬ ਦੇ ਨਾਲ ਰਮਨਦੀਪ ਸਿੰਘ ਔਲਖ।